Pind kale ke vlog 'ਚ ਬਹੁਤ ਬਹੁਤ ਤਹਿ ਤਹਿ ਦਿਲੋਂ ਧੰਨਵਾਦ ਤੁਹਾਡਾ। ਹੋਰ ਸੁਣਾਓ, ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ। ਜਾਕਟ ਆਪਣੇ ਕੋਲੇ ਰੈਡੀ ਸੀ ਬਣ ਕੇ, ਤੇ ਮੈਂ ਤੁਹਾਨੂੰ ਮੈਂ ਕਿਹਾ ਚਲੋ ਦਿਖਾਵਾਂ। ਕੱਲ੍ਹ ਬਲੌਜ ਦਿਖਾਇਆ, ਬਹੁਤ ਵੀਡੀਓ ਨੂੰ ਤੁਸੀਂ ਪਿਆਰ ਦਿੱਤਾ, ਤਹਿ ਦਿਲੋਂ ਧੰਨਵਾਦ ਤੁਹਾਡਾ। ਤੁਸੀਂ ਮੈਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, ਬਹੁਤ ਵਿਊ ਆਏ ਕੱਲ੍ਹ ਵਾਲੀ ਵੀਡੀਓ 'ਚ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜਾਕਟ ਬਣ ਕੇ ਰੈਡੀ ਆ, ਤੇ ਦੋ ਆਪਣੇ ਟੈਂਚੀ ਜਿਹੜੇ ਮੈਂ ਤੁਹਾਨੂੰ ਅੱਗੇ ਵੀ ਦਿਖਾਏ ਸੀ, ਉਹ ਬਣ ਕੇ ਰੈਡੀ ਆ। ਤੇ ਮੈਂ ਕਿਹਾ ਚਲੋ ਤੁਹਾਨੂੰ ਮੈਂ ਦਿਖਾ ਦਾਂ। ਮੈਂ ਵੀ ਇਹ ਭੈਣ ਦਾ ਇਕੱਠਾ ਆਰਡਰ ਆਪਣੇ ਕੋਲ ਕਾਫੀ ਕੁਛ ਆਇਆ ਹੋਇਆ ਗਾ, ਤੇ ਜਿੱਦਾਂ ਜਿੱਦਾਂ ਬਣ ਕੇ ਰੈਡੀ ਹੋਇਆ ਤੇ ਆਪਾਂ ਤੁਹਾਨੂੰ ਦਿਖਾਈ ਚੱਲਾਂਗੇ ਨਾਲ ਦੀ ਨਾਲ, ਕਿਉਂਕਿ ਭੈਣ ਨੇ ਆਪਾਂ ਨੂੰ ਮਿਲਣ ਆਉਣਾ ਗਾ, ਤੇ ਹੋ ਸਕਦਾ ਵੀਡੀਓ ਨਾ ਬਣੇ, ਤੇ ਕੀ ਪਤਾ ਕਦੋਂ ਭੈਣ ਕਹਿ ਦੇਣ ਤੁਹਾਡੇ ਕੋਲ ਅਸੀਂ ਆਉਣੇ ਆ। ਤੇ ਮੈਂ ਤੁਹਾਨੂੰ ਜਿੰਨੇ ਜਿਵੇਂ ਬਣ ਕੇ ਤਿਆਰ ਆ, ਕਿਉਂਕਿ ਨਾਲ ਤਾਂ ਉਹਨਾਂ ਕੋਲ ਵੀਡੀਓ ਪਹੁੰਚੂ, ਉਹ ਦੇਖ ਲੈਣਗੇ, ਤੇ ਨਾਲੇ ਉਹਨਾਂ ਨੂੰ ਵੀ ਰੇਟ ਦਾ ਕਲੀਅਰ ਹੋ ਜਾਊਗਾ ਵੀ, ਤੇ ਨਾਲੇ ਦੂਜਾ ਤੁਹਾਨੂੰ ਸਾਰੇ ਰੇਟ ਦਾ ਪਤਾ ਲੱਗ ਜੂਗਾ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਜਾਕਟ ਤੇ ਟੈਂਚੀ ਬਣੇ ਹੋਏ। ਤੇ ਲਓ ਜੀ ਦੇਖੋ, ਲਓ ਜੀ। ਨਹੀਂ, ਹਜੇ ਤਾਂ ਸ਼ੁਰੂ ਕੀਤੀ ਆ। ਲక్ష్ਮੀ, ਇੱਥੇ ਬਹਿ ਜਾਓ, ਇੱਥੇ ਖੜ ਜਾਓ ਬੰਦੇ ਕੋ।
ਮੋੜ ਕੇ ਜਾਣਾ ਸੀ, ਅਸੀਂ ਜਲਦੀ ਚ ਸੀਗਾ।
ਨਹੀਂ ਪੁੱਤ, ਇਹ ਨਹੀਂ ਵਾਪਸ ਹੋਣਾ ਹੁਣ। ਲਓ ਜੀ ਦੇਖੋ, ਇਹ ਆਪਣੇ ਕੋਲੇ ਤਿਆਰ ਆ ਜਾਕਟ। ਦੇਖੋ ਜੀ, ਤੁਹਾਨੂੰ ਵੀ ਪਸੰਦ ਹੋਈ ਜ਼ਰੂਰ ਦੱਸਿਓ। ਇਹਦਾ ਰੇਟ ਲੱਗੂਗਾ ਅੱਠ ਸੌ ਰੁਪਈਆ। ਲਓ ਜੀ ਦੇਖੋ, ਬਹੁਤ ਹੀ ਸੋਹਣਾ ਕਲਰ ਆ। ਇਹ ਭੈਣ ਦੇ ਕਈ ਕੁਛ ਆਪਾਂ ਨੂੰ ਆਰਡਰ ਆਏ ਹੋਏ ਆ। ਤੇ ਕੱਲ੍ਹ ਵਾਲੀ ਵੀਡੀਓ 'ਚ ਭੈਣ ਨੇ ਕਮੈਂਟ ਕੀਤਾ ਸੀ ਵੀ ਸਾਨੂੰ ਬੁਣਤੀ ਬਾਰੇ ਦੱਸਿਆ। ਹਾਂ ਭੈਣ, ਜ਼ਰੂਰ ਦੱਸਿਓ ਮੈਂ ਬੁਣਤੀ ਬਾਰੇ ਵੀ, ਮੈਂ ਕੋਸ਼ਿਸ਼ ਤਾਂ ਬਹੁਤ ਘੱਟ ਦੱਸਾਂ। ਤੇ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ, ਮੇਰੇ ਕੋਲੇ ਉਹ ਹੈ ਨਹੀਂਗਾ, ਸਟੈਂਡ ਨਹੀਂ ਹੈਗਾ, ਤੇ ਫਿਰ ਵੀ ਮੈਂ ਤਾਂ ਥੋੜ੍ਹੀ ਪ੍ਰੋਬਲਮ ਆਉਂਦੀ ਹੈ, ਤੇ ਮੈਂ ਜ਼ਰੂਰ ਦੱਸਿਆ ਕਰੂੰ ਬੁਣਤੀ ਤੁਹਾਨੂੰ ਮੈਂ, ਉਹ ਜਿਹੜੀ ਤੁਸੀਂ ਕੱਲ੍ਹ ਤੁਸੀਂ ਮੈਸੇਜ ਕੀਤਾ ਸੀ। ਤੇ ਦੇਖੋ ਜੀ, ਅੱਠ ਸੌ ਰੁਪਈਆ ਰੇਟ ਆ। ਬਹੁਤ ਹੀ ਖੁੱਲ੍ਹੀ ਡੁੱਲੀ ਕੋਟੀ ਆਪਾਂ ਭੈਣ ਦੀ ਬਣਾਈ, ਉਹਨਾਂ ਦੇ ਕਈ ਕੁਛ ਆਪਾਂ ਬਣਾ ਕੇ ਦੇਣਾ ਜਿੱਦਾਂ ਜਿੱਦਾਂ ਬਣੀ ਜਾਂਦਾ। ਇੱਕ ਉਹਨਾਂ ਦੀ ਗ੍ਰੇ ਕਲਰ ਦੀ ਲਾਈ ਵੀ ਆ, ਮਲਟੀ ਕਲਰ ਦੀ ਉਹ ਵੀ ਦਿਖਾਵਾਂਗੇ, ਇੱਕ ਪਰਪਲ ਕਲਰ ਦੀ ਬਹੁਤ ਸੋਹਣੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਕਿਉਂਕਿ ਭੈਣ ਦਾ ਆਪਾਂ ਸਾਰਾ ਸਮਾਨ ਵੀਹ ਤਰੀਕ ਤੱਕ ਆਪਾਂ ਉਹਨਾਂ ਨੂੰ ਪਹੁੰਚਾਉਣਾ ਗਾ, ਤੇ ਉਦੋਂ ਪਹਿਲਾਂ ਜਿੰਨਾ ਕੁ ਬਣ ਕੇ ਰੈਡੀ ਹੋ ਗਿਆ ਕੋਸ਼ਿਸ਼ ਕਰਾਂਗੇ ਵੀ ਇੱਕ ਦੋ ਚੀਜ਼ਾਂ ਵੱਧ ਹੀ ਰੈਡੀ ਕਰ ਦਈਏ, ਪਰ ਜਿੰਨਾ ਕੁ ਉਹਨਾਂ ਨੇ ਬਣਵਾਉਣਾ, ਜੇ ਬਣਿਆ ਤਾਂ ਉਹਨਾਂ ਠੀਕ ਹੈ, ਤੇ ਨਹੀਂ ਫਿਰ ਆਪਾਂ ਵਾਧਾ ਘਾਟਾ ਕਰ ਲਾਂਗੇ, ਨਾ ਹੋਏ ਕੋਟੀਆਂ ਘੱਟ ਕਰ ਲਾਂਗੇ, ਜਾਕਟਾਂ ਕਰ ਦਾਂਗੇ ਵੱਧ। ਤੇ ਪਰ ਕੋਸ਼ਿਸ਼ ਕਰਾਂਗੇ ਵੀ ਵੀਹ ਤਰੀਕ ਤੱਕ, ਉਹ ਵੀ ਬਾਈ ਤਰੀਕ ਤੱਕ ਆਪਾਂ ਸਾਰਾ ਸਮਾਨ ਭੈਣ ਨੂੰ ਪਹੁੰਚਾਉਣਾ, ਕਿਉਂਕਿ ਭੈਣ ਦੀ ਵਾਪਸੀ ਆ, ਫਿਰ ਉਹ ਮੰਗਵਾਉਣਗੇ, ਖਰਚ ਜ਼ਿਆਦਾ ਆ ਜੂ ਉਹਨਾਂ ਨੂੰ। ਦੇਖੋ ਜੀ, ਤੁਹਾਨੂੰ ਵੀ ਇਸ ਤਰ੍ਹਾਂ ਜਾਕਟ ਪਸੰਦ ਹੋਵੇ ਤੁਸੀਂ ਜ਼ਰੂਰ ਆਰਡਰ ਕਰਿਓ। ਲਓ ਜੀ, ਐਂ ਖੁੱਲੀਆਂ ਡੁੱਲੀਆਂ ਆਪਾਂ ਜੇਬਾਂ ਲਾਈਆਂ ਹੋਈਆਂ ਨੇ, ਪੂਰੇ ਬਹੁਤ ਸੋਹਣੇ ਬਟਨ ਲਾਏ ਹੋਏ ਆ। ਲਓ ਜੀ, ਦੱਸਿਓ ਕਿੱਦਾਂ ਲੱਗੀ ਤੁਹਾਨੂੰ ਜਾਕਟ। ਲਓ ਜੀ, ਐਂ ਖੁੱਲੀਆਂ ਡੁੱਲੀਆਂ ਆਪਾਂ ਜੇਬਾਂ ਲਾਤੀਆਂ ਨੇ। ਤੇ ਆਪਾਂ ਹੋਰ ਵੀ ਉਹ ਭੈਣ ਦਾ ਸਮਾਨ ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ। ਲਓ ਜੀ, ਇੱਕ ਭੈਣ ਦੇ ਆਪਣੇ ਟੈਂਚੀ ਬਣਾ ਕੇ ਦਿੱਤੇ ਸੀਗੇ। ਦੇਖੋ ਜੀ, ਬਹੁਤ ਸੋਹਣੀ ਚੀਜ਼ ਬਣੀ ਹੋਈ, ਆਪਾਂ ਵੀ ਆਪਦੇ ਲਈ ਵੀ ਬਣਾਵਾਂਗੇ ਤਾਂ ਬਹੁਤ ਵਧੀਆ ਚੀਜ਼ ਆ, ਕਿਉਂਕਿ ਸਰਦੀਆਂ ਵਾਲੇ ਕੱਪੜੇ ਐ ਸਾਰੇ ਫਿੱਟ ਕਰਕੇ ਜਿੰਨੇ ਮਰਜ਼ੀ ਪਾ ਕੇ ਐਂ ਜਿੱਪਾਂ ਲਾ ਕੇ ਤੇ ਰੱਖ ਦੇਵੇ। ਐਂ ਆਪਾਂ ਜਿੱਪਾਂ ਲਾਈਆਂ, ਇਸ ਤਰ੍ਹਾਂ ਆਪਾਂ ਐਂ ਬਣਾਈ ਆ। ਤੇ ਇਹਨਾਂ ਦਾ ਰੇਟ ਆਪਾਂ ਲਾਇਆ ਪੰਜ ਸੌ, ਪੰਜ ਸੌ ਰੁਪਈਆ ਇੱਕ ਦਾ। ਲਓ ਜੀ, ਦੇਖੋ ਆਪਾਂ ਹੈਂਗਰ ਲਾ ਤਾ, ਦੇਖੋ ਪੰਜ ਪੰਜ ਸੌ ਰੁਪਏ ਦੇ ਭੈਣ ਨੂੰ ਵੀ ਬਣਾ ਕੇ ਦਿੱਤੇ ਆ। ਤੁਹਾਨੂੰ ਵੀ ਲੋੜ ਹੋਵੇ ਤੁਸੀਂ ਵੀ ਜ਼ਰੂਰ ਦੱਸਿਓ। ਦੇਖੋ ਜੀ, ਇੱਕ ਆਪਾਂ ਬਲੈਕ ਕਲਰ ਦਾ ਬਣਾ ਕੇ ਦਿੱਤਾ ਵਾ। ਲਓ ਜੀ, ਹਜੇ ਉਹਨਾਂ ਦਾ ਹੋਰ ਵੀ ਕਾਫੀ ਸਮਾਨ ਰਹਿੰਦਾ, ਕੁਛ ਆਪਾਂ ਕੱਲ੍ਹ ਨੂੰ ਦਿਖਾਵਾਂਗੇ, ਜੋ ਬੈਗ ਬਣੇ ਵੇ ਕੁਛ ਦਿਖਾਵਾਂਗੇ, ਤੇ ਕੁਛ ਆਪਾਂ ਹਜੇ ਸਮਾਨ ਖਤਮ ਹੋਇਆ ਵਾ, ਜਿੱਪਾਂ ਲੋਕ ਉਹ ਰਹਿੰਦੇ ਆ, ਤੇ ਉਹ ਜਦੋਂ ਲੈ ਆਉਂਦੇ ਫਿਰ ਆਪਾਂ ਉਹ ਵੀ ਬਣਾ ਕੇ ਦੇਵਾਂਗੇ। ਲਓ ਜੀ, ਦੇਖੋ ਜੀ, ਕਿੰਨਾ ਸੋਹਣਾ ਟੈਂਚੀ ਬਣਿਆ ਹੋਇਆ। ਦੇਖੋ ਜੀ, ਇਹ ਵੀ ਆਪਾਂ ਜਿੱਪਾਂ ਇਸ ਤਰ੍ਹਾਂ ਬਣਾਈਆਂ ਲਾਈਆਂ ਹੋਈਆਂ ਨੇ। ਜਿੰਨੇ ਮਰਜ਼ੀ ਕੱਪੜੇ ਪਾ ਕੇ ਪਾ ਕੇ ਉੱਪਰੋਂ ਇਸ ਤਰ੍ਹਾਂ ਜਿੱਪ ਲਾ ਕੇ, ਜਿਵੇਂ ਸਰਦੀਆਂ 'ਚ ਗਰਮੀਆਂ ਵਾਲੇ ਰੱਖ ਕੇ, ਗਰਮੀਆਂ 'ਚ ਸਰਦੀਆਂ ਵਾਲੇ ਪਾ ਕੇ। ਦੇਖੋ ਜੀ, ਲਓ ਜੀ, ਹੋਰ ਵੀ ਕੁਛ ਵੀ ਸਮਾਨ ਤੁਸੀਂ ਪਾ ਕੇ ਐਂ ਰੱਖ ਸਕਦੇ ਆ। ਦੇਖੋ ਜੀ, ਆਪਾਂ ਬਹੁਤ ਵਧੀਆ ਬਣਾ ਕੇ ਦਿੱਤਾ। ਤੁਹਾਨੂੰ ਵੀ ਲੋੜ ਹੋਵੇ ਤੁਸੀਂ ਜ਼ਰੂਰ ਦੱਸਣਾ। ਤੇ ਆਪਾਂ ਆਹ ਬਣਾਤਾ, ਤੇ ਇਹਦਾ ਰੇਟ ਪੰਜ ਪੰਜ ਸੌ ਰੁਪਈਆ ਆਪਾਂ ਲਾਇਆ ਗਾ। ਜਿਹੜੇ ਹੋਰ ਬਣਾਏ ਆ ਕਿੱਟਾਂ ਉਹ ਆਪਾਂ ਸਵੇਰੇ ਦਿਖਾਵਾਂਗੇ ਤੁਹਾਨੂੰ। ਲਓ ਜੀ, ਕਿਉਂਕਿ ਆਪਾਂ ਹੁਣ ਇਹ ਪੈਕ ਨਾਲ ਦੀ ਨਾਲ ਕਰਕੇ ਤੁਹਾਨੂੰ ਦਿਖਾ ਕੇ ਪੈਕ ਕਰਕੇ ਰੱਖ ਦੇਣਾ। ਜੇ ਭੈਣ ਹੁਣ ਆਏ ਮੈਨੂੰ ਉਹਨਾਂ ਨੂੰ ਆਪਾਂ ਫੜਾ ਦਾਂਗੇ, ਨਾਲੇ ਉਹਨਾਂ ਨੂੰ ਵੀ ਰੇਟ ਦਾ ਕਨਫਰਮ ਹੋ ਜਾਊਗਾ, ਸਾਰਾ ਪਤਾ ਲੱਗ ਜੂ, ਵੀਡੀਓ ਉਹਨਾਂ ਕੋਲ ਵੀ ਪਹੁੰਚ ਜਾਣੀ। ਦੇਖੋ ਜੀ, ਦੱਸਿਓ ਕਿਵੇਂ ਆਪਣਾ ਇਹ ਟੈਂਚੀ ਕਿੰਨੇ ਸੋਹਣੇ ਆ, ਆਪਾਂ ਵੀ ਜ਼ਰੂਰ ਆਪਦੇ ਲਈ ਬਣਾਵਾਂਗੇ। ਦੇਖੋ ਜੀ, ਸਮਾਨ ਜਿੱਪਾਂ ਲਾਈਆਂ ਤੇ ਸਮਾਨ ਇਹ ਰੱਖਿਆ। ਲਓ ਜੀ, ਦੇਖੋ, ਜ਼ਰੂਰ ਤੁਸੀਂ ਦੱਸਿਓ, ਤੁਸੀਂ ਵੀ ਬਣਵਾਉਣੇ ਹੋਏ ਆਪਾਂ ਬਣਾ ਕੇ ਦੇਵਾਂਗੇ। ਪੰਜ ਪੰਜ ਸੌ ਰੁਪਈਆ ਰੇਟ ਇਹਨਾਂ ਦਾ। ਤੇ ਇਹ ਸੀ ਜਾਕਟ, ਜਾਕਟ ਆਪਾਂ ਅੱਠ ਸੌ ਰੁਪਈਆ ਰੇਟ ਲਾਇਆ। ਲਓ ਜੀ, ਇਹ ਵੀ ਤੁਹਾਨੂੰ ਬੁਣਤੀ ਬਾਰੇ ਤੁਹਾਨੂੰ ਦੱਸਾਂਗੇ।
ਦੇਖੋ ਜੀ, ਚਲੋ ਜੀ ਠੀਕ ਆ, ਆਪਾਂ ਫੇਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਫਿਰ ਆਪਾਂ ਦਿਖਾਵਾਂਗੇ ਉਹਨਾਂ ਦੇ। ਇੱਕ ਤਾਂ ਗ੍ਰੇ ਕਲਰ ਦੀ ਕੋਟੀ ਬੁਣੀ ਜਾਂਦੇ ਆਪਾਂ, ਇੱਕ ਮਲਟੀ ਦੀ ਆ, ਇੱਕ ਪਰਪਲ ਦੀ ਆ। ਤੇ ਜਿਵੇਂ ਜਿਵੇਂ ਬਣੀ ਜਾਣਗੀਆਂ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਊ, ਤੇ ਆਪਾਂ ਬਣਾ ਕੇ ਉਹਨਾਂ ਸਮਾਨ ਪੈਕ ਕਰੀ ਚੱਲਾਂਗੇ, ਤੇ ਫਿਰ ਆਪਾਂ ਕੁਛ ਭੈਣ ਲੈ ਜਾਣੇ, ਕੁਛ ਆਪਾਂ ਕੋਰੀਅਰ ਕਰਵਾ ਦਾਂਗੇ। ਤੇ ਕਿਉਂਕਿ ਉਹਨਾਂ ਦਾ ਆਪਣਾ ਗੂਗਲ ਪੇ ਪਹਿਲਾਂ ਆਪਾਂ ਨੂੰ ਡਨ ਵੀ ਹੋਇਆ ਵਾ, ਵਾਧਾ ਘਾਟਾ ਆਪਾਂ ਬਾਅਦ 'ਚ ਫਿਰ ਕਰ ਲਾਂਗੇ ਉਹਨਾਂ ਨਾਲ। ਤੇ ਜਿੰਨੇ ਹੋਏ ਆ ਤਾਂ ਉਹ ਸਮਾਨ 'ਚ ਫਿਰ ਵਾਧਾ ਘਾਟਾ ਕਰਕੇ ਫਿਰ ਆਪਾਂ ਦੱਸ ਦਾਂਗੇ, ਕਿਉਂਕਿ ਨਾਲ ਰੇਟ ਦਾ ਉਹਨਾਂ ਨੂੰ ਪਤਾ ਲੱਗ ਜੂਗਾ। ਲਓ ਜੀ ਠੀਕ ਆ, ਆਪਾਂ ਵੀਡੀਓ ਦਾ ਕਰਨ ਲੱਗੇ ਐਂਡ। ਬਹੁਤ ਧੰਨਵਾਦ ਮੇਰੀਆਂ ਭੈਣਾਂ ਦਾ ਮੇਰੇ ਨਾਲ ਜੁੜਨ ਦਾ।